ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ।
Sangrur ਦੇ ਭਵਾਨੀਗੜ੍ਹ ਵਿੱਚ ਆਸ਼ਾ ਵਰਕਰਾਂ ਵੱਲੋਂ ਸਰਕਾਰ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਆਸ਼ਾ ਵਰਕਰਾਂ ਦਾ ਕਹਿਣਾ ਸੀ ਕਿ ਉਹ ਲੰਬਾ ਸਮਾਂ ਸਰਕਾਰੀ ਨੌਕਰੀ ਕਰ ਰਹੇ ਹਨ ਅਤੇ ਸਰਕਾਰ ਲਈ ਸੇਵਾ ਕਰ ਰਹੇ ਹਨ, ਪਰ ਰਿਟਾਇਰਮੈਂਟ ਤੇ ਉਹਨਾਂ ਨੂੰ ਕੁਝ ਨਹੀਂ ਦਿੱਤਾ ਜਾਂਦਾ। ਉਲਟਾ ਸਰਕਾਰ ਵੱਲੋਂ ਰਿਟਾਇਰਮੈਂਟ ਦੀ ਹੱਦ 58 ਸਾਲ ਕਰ ਦਿੱਤੀ ਗਈ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਰਿਟਾਇਰਮੈਂਟ ਦੀ ਹੱਦ 58 ਤੋਂ ਵਧਾ ਕੇ 65 ਕੀਤੀ ਜਾਵੇ ਅਤੇ ਰਿਟਾਇਰਮੈਂਟ ਤੇ ਮਹਿਕਮੇ ਵਿੱਚ ਕੀਤੀ ਸੇਵਾ ਦੇ ਬਦਲੇ ਉਹਨਾਂ ਨੂੰ 5 ਲੱਖ ਰੁਪਇਆ ਦਿੱਤਾ ਜਾਵੇ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਇਹ ਮੰਗਾਂ ਨਾ ਮੰਨੀਆਂ ਤਾਂ ਉਹ ਜਿੱਥੇ ਵੀ ਪੰਜਾਬ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ, ਉੱਥੇ ਜਾ ਕੇ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
ਬਿਠਾਉਣ ਜਾਣਦੇ ਕੁਰਸੀ ਤੇ, ਲੱਤ ਮਾਰ ਕੇ ਲਾਹੁਣ ਜਾਣਦੇ। ਬਿਠਾਉਣ ਜਾਣਦੇ ਕੁਰਸੀ ਤੇ, ਲੱਤ ਮਾਰ ਕੇ ਲਾਹੁਣ ਜਾਣਦੇ। ਪੰਜਾਬ
ਕੱਲੇ ਕੱਲੇ ਮਾਰ ਦੇਖੋ। ਸਾਂਝਾ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਂਝਾ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! 58 ਸਾਲ ਵਾਲੀ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! 58 ਸਾਲ ਵਾਲੀ ਪਾਲਿਸੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਨੀ ਸਰਕਾਰਾਂ ਤੇਰੇ ਕੰਮ ਨਿਕੰਮੇ। ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਸਿਹਤ ਮੰਤਰੀ ਹਾਏ ਹਾਏ! ਹਾਏ ਹਾਏ ਹਾਏ! ਕੁਰਸੀ ਤੋਂ ਕਰਦੇ ਨੀ ਤੇਰੀ ਕੁਰਸੀ ਤੋਂ, ਲਾਹ ਦਿਆਂਗੇ ਕੁਰਸੀ ਤੋਂ। ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ!
ਸਿਆਪਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਰੋ ਸਿਆਪਾ ਸਰਕਾਰ ਦਾ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਰਾਣੋ ਖੇੜੀ ਗਿੱਲ ਆ, ਸੂਬਾ ਕਨਵੀਨਰ ਸਾਂਝਾ ਮੋਰਚਾ ਪੰਜਾਬ, ਜੋ ਸਾਡੀ ਜਥੇਬੰਦੀ ਇਸ ਟਾਈਮ ਚੱਲ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਾਡੀਆਂ ਚਾਰ ਜਥੇਬੰਦੀਆਂ ਸਾਂਝੇ ਮੋਰਚੇ ਵੱਲੋਂ ਸਾਡਾ ਜਿਹੜਾ ਇਹ ਚੱਲ ਰਿਹਾ, 21 ਤੋਂ 28 ਤਰੀਕ ਤੱਕ ਸਾਡਾ ਰੋਸ ਮੁਜ਼ਾਹਰਾ ਜਿਹੜਾ ਕਾਲੀਆਂ ਚੁੰਨੀਆਂ ਲੈ ਕੇ ਅਸੀਂ ਕਰ ਰਹੇ ਹਾਂ। ਹਰੇਕ ਬਲਾਕ, ਹਰੇਕ ਸੀਐਚਸੀ, ਹਰੇਕ ਪੀਐਚਸੀ ਤੇ ਹੋ ਰਿਹਾ ਹੈਗਾ। ਪੰਜਾਬ ਸਰਕਾਰ ਨੇ ਜੋ ਸਾਡੇ ਨਾਲ ਬਹੁਤ ਹੀ ਬਦਸਲੂਕੀ ਕੀਤੀ ਹੈ, ਸਾਡੀਆਂ ਕੁੜੀਆਂ ਤੇ 58 ਸਾਲ ਦੀ ਜਿਹੜੀ ਪਾਲਿਸੀ ਲਾਗੂ ਕਰੀ ਹੈਗੀ, ਪਰ ਪੰਜਾਬ ਸਰਕਾਰ ਨੂੰ ਇੱਕ ਗੱਲ ਸੋਚਣੀ ਚਾਹੀਦੀ ਹੈ ਕਿ ਜਦੋਂ ਸਾਡੇ ਤੇ ਕੋਈ ਸਰਕਾਰ ਨੇ ਸਾਨੂੰ ਕੋਈ ਪੇ ਸਕੇਲ ਨਹੀਂ ਦੇ ਰਹੀ, ਕੋਈ ਸਾਨੂੰ ਤਨਖਾਹ ਨਹੀਂ ਦੇ ਰਹੀ, ਆਸ਼ਾ ਵਰਕਰ, ਆਸ਼ਾ ਫੈਸਿਲਿਟੇਟਰ ਇੱਕ ਸਿਰਫ ਭੱਤੇ ਤੇ ਕੰਮ ਕਰ ਰਹੀ ਆ, ਇੱਕ ਇੱਕ 2-2 ਰੁਪਈਆਂ ਤੇ ਕੁੜੀਆਂ ਕੰਮ ਕਰ ਰਹੀਆਂ ਨੇ, ਤਾਂ 58 ਸਾਲ ਜਿਹੜੀ ਪਾਲਿਸੀ ਲਾਗੂ ਕਰੀ ਆ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਕਰੋ, ਕਰੋ, ਬੜੀ ਖੁਸ਼ੀ ਨਾਲ ਕਰੋ, ਪਰ ਸਾਡੀਆਂ ਆਸ਼ਾ ਵਰਕਰ ਭੈਣਾਂ ਨੂੰ ਤਨਖਾਹ, ਫਿਕਸ ਤਨਖਾਹ ਹੋਣੀ ਚਾਹੀਦੀ ਆ, ਡੇਲੀ ਹਾਜ਼ਰੀ ਲੱਗਣੀ ਚਾਹੀਦੀ ਹੈ ਸਾਡੀ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਭੈਣਾਂ ਦੀ। ਪਲੱਸ ਸਾਡੀਆਂ ਭੈਣਾਂ ਨੂੰ, ਜੇ ਸਾਡੀਆਂ ਕੁੜੀਆਂ ਨੂੰ 58 ਸਾਲ ਤੇ ਰਿਟਾਇਰ ਵੀ ਕਰ ਰਹੇ ਨੇ, ਅਸੀਂ ਇਹ ਨਹੀਂ ਕਹਿੰਦੇ ਵੀ ਨਾ ਕਰੋ, ਜੇ ਕਰ ਰਹੇ ਨੇ ਤਾਂ ਸਾਡੀਆਂ ਕੁੜੀਆਂ ਨੂੰ 10,000 ਰੁਪਈਆ ਮਹੀਨਾ ਪੈਨਸ਼ਨ ਮਿਲਣੀ ਚਾਹੀਦੀ ਆ, 5 ਲੱਖ ਰੁਪਏ ਦੀ ਜਿਹੜੀ ਸਾਨੂੰ ਟ੍ਰੈਜੁਇਟੀ ਇਨਕਮ ਮਿਲਣੀ ਚਾਹੀਦੀ ਹੈ, ਜੋ ਸਾਡੇ ਕੁੜੀਆਂ ਨੂੰ ਘਰ ਜਾਂਦੇ ਨੂੰ ਦਿੱਤੀ ਜਾਵੇ। ਪਰ ਪੰਜਾਬ ਸਰਕਾਰ ਸਾਡੀਆਂ ਕੁੜੀਆਂ ਨੂੰ 58 ਸਾਲ ਦੇ ਜਿਹੜੀਆਂ ਹੋ ਚੁੱਕੀਆਂ ਨੇਗੀਆਂ, ਹਰੇ ਕਿਸੇ ਬਲਾਕ 'ਚ ਪੰਜ ਨੇ, ਕਿਸੇ 10 ਨੇ, ਕਿਸੇ 'ਚ ਇੱਕ ਨੇਗੀਆਂ, ਕਿਸੇ 'ਚ ਦੋ ਨੇਗੀਆਂ, ਉਹਨਾਂ ਨੂੰ ਐਦਾਂ ਹੀ ਲੈਟਰ ਕੱਢ ਕੇ ਘਰੇ ਤੋਰਿਆ ਜਾ ਰਿਹਾ, ਜੋ ਕਿ ਸਰਕਾਰ ਲਈ ਬਿਲਕੁਲ ਸ਼ਰਮ ਦੀ ਗੱਲ ਆ। ਪੰਜਾਬ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ, ਜਦੋਂ ਉਹਨਾਂ ਨੇ 58 ਸਾਲ ਵਾਲਾ ਲੈਟਰ ਕੱਢਿਆ ਸੀ ਤਾਂ ਉਹਨਾਂ ਨੇ ਜਦੋਂ ਜਿਹੜੀ ਇਲੈਕਸ਼ਨ ਪਿੱਛੇ ਲੰਘ ਚੁੱਕੀ ਹੈਗੀ, ਉਹਦੇ ਵਿੱਚ ਲੈਟਰ ਕੱਢਿਆ ਉਹਨਾਂ ਨੇ, ਆਪਦੀ ਨੁਕਸਾਨ ਪੰਜਾਬ ਸਰਕਾਰ ਨੇ ਆਪ ਕਰਿਆ, ਜਿਹਦਾ ਉਹਨਾਂ ਨੂੰ ਹਾਰ ਦਾ ਮੂੰਹ ਬਹੁਤ ਜ਼ਿਲ੍ਹਿਆਂ ਦੇ ਵਿੱਚ ਦੇਖਣਾ ਵੀ ਪਿਆਗਾ। ਆਉਣ ਵਾਲੇ ਸਮੇਂ 'ਚ ਜੇ ਪੰਜਾਬ ਸਰਕਾਰ ਸਾਡੀ ਜਿਹੜੀ 58 ਸਾਲ ਵਾਲੀ ਪਾਲਿਸੀ ਇਹਨੂੰ ਰੱਦ ਨਹੀਂ ਕਰਦੀ ਤੇ ਸਾਡੀ ਜਿਹੜੀ ਉਮਰ 'ਚ ਵਾਧਾ ਨਹੀਂ ਕਰਦੀ, ਪਲੱਸ ਸਾਡੀਆਂ ਕੁੜੀਆਂ ਨੂੰ ਘਰੇ ਜਾਂਦੀਆਂ ਨੂੰ ਕੋਈ 5 ਲੱਖ ਦੀ ਜਿਹੜੀ ਟ੍ਰੈਜਡੀ ਨਹੀਂ ਦਿੱਤੀ ਜਾਂਦੀ, 10,000 ਰੁਪਈਆ ਪੈਨਸ਼ਨ ਨਹੀਂ ਦਿੱਤੀ ਜਾਂਦੀ, ਤਾਂ ਆਉਣ ਵਾਲੀ ਜਿਹੜੀ ਜਿਮਨੀ ਚੋਣ ਆ, ਉਹਦੇ ਵਿੱਚ 29 ਜੂਨ ਨੂੰ ਪੰਜਾਬ ਸਰਕਾਰ ਨੂੰ ਆਪਦੀ ਹਾਰ ਦਾ ਮੂੰਹ ਫੇਰ ਵੀ ਦੇਖਣਾ ਪੈ ਸਕਦਾ। ਅਸੀਂ ਜਲੰਧਰ ਦੇ ਵਿੱਚ ਜਾ ਕੇ 29 ਜੂਨ ਨੂੰ ਪੰਜਾਬ ਦਾ ਪੂਰਾ ਵਿਰੋਧ ਕਰਾਂਗੇ ਪੰਜਾਬ ਸਰਕਾਰ ਦਾ, ਤੇ ਸਾਡੀਆਂ ਆਸ਼ਾ ਵਰਕਰ ਤੇ ਆਸ਼ਾ ਫੈਸਿਲਿਟੇਟਰ ਭੈਣਾਂ ਦੱਸ ਦੇਣਗੀਆਂ ਕਿ ਉਹਨਾਂ ਨੇ ਜਿਹੜੀ ਸਾਡੇ ਤੇ ਪਾਲਿਸੀ ਲਾਗੂ ਕਰੀ ਆ, ਉਹਦਾ ਕੋਈ ਸਾਨੂੰ ਖਮਿਆਜਾ ਜਿਹੜਾ ਉਹ ਪੰਜਾਬ ਸਰਕਾਰ ਨੂੰ ਬਹੁਤ ਜਲਦੀ ਭੁਗਤਣਾ ਪਊਗਾ। ਸਾਡੀ ਕੋਈ ਗੱਲਬਾਤ ਨਹੀਂ ਹੋਈ ਹੈਗੀ। ਜਦੋਂ ਇਲੈਕਸ਼ਨ ਟਾਈਮ ਸੀ, ਉਦੋਂ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਹੈਗੀ, ਪਰ ਮੰਤਰੀ ਸਾਹਿਬ ਨੇ ਉਸ ਟਾਈਮ ਸਾਨੂੰ ਕਿਹਾ ਕਿ ਇਲੈਕਸ਼ਨ ਲੰਘ ਜਾਣ ਤੋਂ ਬਾਅਦ ਤੁਹਾਡੇ ਨਾਲ ਮੀਟਿੰਗ ਕਰਾਂਗੇ। ਅਸੀਂ ਮੇਲ ਵੀ ਕਰੀਆਂ ਨੇ, ਵੈਸੇ ਵੀ ਅਸੀਂ ਵਰਬਲੀ ਤੌਰ ਤੇ ਬਹੁਤ ਵਾਰ ਮਿਲਣ ਦੀ ਕੋਸ਼ਿਸ਼ ਕਰੀ, ਪਰ ਮੰਤਰੀ ਸਾਹਿਬ ਕੋਲੇ ਟਾਈਮ ਨਹੀਂ ਸਾਨੂੰ ਮਿਲਣ ਲਈ। ਉਹਦੇ ਰੋਸ ਦੀ ਵਜ੍ਹਾ ਸਾਨੂੰ 21 ਤੋਂ ਲੈ ਕੇ 28 ਤਰੀਕ ਤੱਕ ਸਾਂਝੇ ਮੋਰਚੇ ਵੱਲੋਂ ਜਿਹੜੇ ਪ੍ਰੋਗਰਾਮ ਉਹ ਅਸੀਂ ਕਰ ਰਹੇ ਹਾਂ। ਕੋਈ ਕਾਲ ਨਹੀਂ, ਕੋਈ ਸਿਰਫ ਇੱਕ ਸੀਆਈਡੀ ਦੀ ਕਾਲ ਆਉਂਦੀ ਹੈ ਜਾਂ ਸਾਡੇ ਪੱਤਰਕਾਰ ਜਿਹੜੇ ਭਰਾ ਨੇ ਉਹ ਆਉਂਦੇ ਨੇ ਸਾਡੀ ਕਵਰੇਜ ਕਰਨ ਵਾਸਤੇ। ਅਦਰਵਾਈਜ਼ ਕਿਸੇ ਵੱਲੋਂ ਸਾਨੂੰ ਕੋਈ ਸਾਡੇ ਨਾਲ ਕੋਈ ਗੱਲਬਾਤ ਨਹੀਂ, ਕੋਈ ਫੋਨ ਕਾਲ ਨਹੀਂ, ਕੋਈ ਸਾਨੂੰ ਆ ਕੇ ਨਹੀਂ ਮਿਲਿਆ ਸਕਦਾ। ਪਰ ਜਦੋਂ ਸਰਕਾਰ ਨੇ ਸਾਨੂੰ 2008 ਦੇ ਵਿੱਚ ਆਸ਼ਾ ਵਰਕਰ ਦੀ ਭਰਤੀ ਕਰੀ ਤੀ, ਆਸ਼ਾ ਫੈਸਿਲਿਟੇਟਰ ਦੀ ਭਰਤੀ ਕਰੀ ਤੀ, ਉਦੋਂ ਸਾਡੇ ਤੇ ਕੋਈ ਉਮਰ ਹੱਦ ਨਹੀਂ ਸੀ, ਕੋਈ ਸਾਡੀ ਪੜ੍ਹਾਈ ਨਹੀਂ ਸੀ, ਪਰ ਅੱਜ ਸਰਕਾਰ ਸਾਨੂੰ ਕਹਿ ਰਹੀ ਹੈ ਤੁਹਾਡੀ ਬੀਏ ਹੋਣੀ ਚਾਹੀਦੀ ਹੈ, ਪਲੱਸ 2 ਹੋਣੀ ਚਾਹੀਦੀ ਹੈ।
ਮੇਰਾ ਨਾਮ ਬੇਅੰਤ ਕੌਰ ਹੈ ਜੀ, ਪਿੰਡ ਰੇਤਗੜ੍ਹ ਆਸ਼ਾ ਵਰਕਰ ਦਾ ਕੰਮ ਕਰਦੀ ਹਾਂ ਮੈਂ। ਜਦੋਂ ਸਰਕਾਰ ਨੇ ਸਾਨੂੰ ਰੱਖਿਆ ਸੀ, ਉਦੋਂ ਅਸੀਂ ਬਹੁਤ ਘੱਟ ਪੈਸਿਆਂ ਤੇ ਅਸੀਂ ਕੰਮ ਕੀਤਾ ਹੈ ਜੀ, ਤੇ ਹੁਣ ਸਰਕਾਰ ਸਾਡਾ ਕੰਮ ਵਧਾਉਣ ਦੀ ਬਜਾਏ ਸਾਡਾ ਕੰਮ ਕੱਟ ਰਹੀ ਆ। ਸਾਡਾ ਬਹੁਤ ਸਾਰਾ ਕੰਮ ਕੱਟਤਾ ਜੀ। ਜਿਹੜਾ ਸਾਨੂੰ ਇਨਸੈਂਟਿਵ ਪੈਂਦਾ ਸੀ, ਉਹ ਬਹੁਤ ਕੱਟਤਾ। ਹੁਣ ਅਸੀਂ ਡਿਲੀਵਰੀਆਂ ਲੈ ਕੇ ਆਉਂਦੇ ਹਾਂ, ਕੋਈ ਪਿੰਡ ਦੀ ਕੁੜੀ ਆ ਗਈ, ਮੰਨ ਲਓ ਅਸੀਂ ਉਹਦੀ ਡਿਲੀਵਰੀ ਕਰਵਾਉਂਦੇ ਹਾਂ, ਤਾਂ ਉਹ ਸਾਨੂੰ ਕੁਝ ਨਹੀਂ ਪੈਂਦਾ ਹੈਗਾ, ਜ਼ੀਰੋ ਆ। ਉਹ ਇੱਕ ਅਸੀਂ ਲੋਕ ਸੇਵਾ ਦੇ ਤੌਰ ਤੇ ਅਸੀਂ ਡਿਲੀਵਰੀ ਕਰਵਾ ਰਹੇ ਹਾਂ, ਉਹਦਾ ਬੈਨੀਫਿਟ ਸਾਨੂੰ ਕੋਈ ਨਹੀਂ ਹੈਗਾ। ਪੰਜਾਬ ਸਰਕਾਰ ਨੇ ਸਾਡਾ ਇੰਨਾ ਮਾੜਾ ਹਾਲ ਕਰਤਾ, ਬਹੁਤ ਜ਼ਿਆਦਾ ਕਰਤਾ ਕਿ ਸਾਨੂੰ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਆਹ ਚੀਜ਼ ਦਾ ਵੀ 58 ਸਾਲ ਦੀਆਂ ਨੂੰ ਕੱਢ ਰਹੇ ਨੇ। ਇੱਕ ਸਾਡੇ ਮਾਨ ਭੱਤਿਆਂ 'ਚ ਕਟੌਤੀ ਕਰਤੀ, ਸਾਡੇ ਮਾਨ ਭੱਤੇ ਬਹੁਤ ਕੱਟ ਰਹੇ ਨੇ ਜੀ। ਤੇ 58 ਸਾਲ ਦੀ ਜਦੋਂ ਕੁੜੀਆਂ ਲੱਗੀਆਂ ਸੀ, ਉਦੋਂ ਕੁੜੀਆਂ ਨੂੰ ਇਹ ਆਸ ਸੀ ਵੀ ਹੌਲੀ ਹੌਲੀ ਅਸੀਂ ਪੱਕਿਆਂ 'ਚ ਹੋ ਜਾਂਗੇ, ਪਰ ਸਰਕਾਰ ਨੇ ਹੁਣ ਇੱਕਦਮ ਹੀ ਦੁੱਧ 'ਚੋਂ ਮੱਖੀ ਵਾਲਾ ਕੰਮ ਕਰਤਾ ਵੀ ਜਿਵੇਂ ਦੁੱਧ 'ਚੋਂ ਮੱਖੀ ਕੱਢਦੇ ਹੁੰਦੇ ਨੇ, ਉਹ ਚੀਜ਼ ਸਾਡੇ ਨਾਲ ਕਰਤੀ ਵੀ 58 ਸਾਲ ਦੀਆਂ ਹੋ ਗਈਆਂ, ਹੁਣ ਇਹਨਾਂ ਨੂੰ ਘਰੇ ਤੋਰ ਦਿਓ। ਘਰੇ ਵੀ ਤੋਰ ਰਹੇ ਨੇ, ਪਰ ਉਹ ਖਾਲੀ ਹੱਥ ਤੋਰ ਰਹੇ ਨੇ। ਜੇ ਸਾਨੂੰ ਕੁਛ ਨਾ ਕੁਛ ਦੇਣ, ਸਰਕਾਰ ਸਾਨੂੰ ਦੇਵੇ, ਤਨਖਾਹ ਲਾਵੇ ਸਾਡੀ, ਤਾਂ ਵੀ ਸਾਡਾ ਗੁਜ਼ਾਰਾ ਹੋਊਗਾ। ਪਰ ਐਵੇਂ ਘਰੇ ਬੈਠ ਕੇ ਨਾ ਹੁਣ ਅਸੀਂ ਉੱਧਰ ਜਾਣ ਜੋਗਰੀਆਂ, ਅਸੀਂ ਕਿੱਧਰੇ ਜਾਣ ਜੋਗਰੀਆਂ ਨਹੀਂ ਹੈਗੀਆਂ ਜੀ। ਸਾਡੇ ਕਿਸੇ ਕੁੜੀਆਂ ਦੀ ਤਾਂ ਇੰਨੀ ਮਜਬੂਰੀ ਆ ਵੀ ਜਿਨ੍ਹਾਂ ਦੇ ਘਰ ਵਾਲਿਆਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਉਹ ਆਪਣਾ ਸਾਰਾ ਗੁਜ਼ਾਰਾ ਇਸੇ ਚੀਜ਼ ਤੇ ਚਲਾ ਰਹੀਆਂ ਨੇ। ਪਰ ਹੁਣ ਉਹ ਕਿੱਧਰ ਜਾਣਗੀਆਂ? ਜਦੋਂ 58 ਸਾਲ ਦੀਆਂ ਹੋ ਗਈਆਂ ਤਾਂ ਉਹ ਕਿੱਧਰ ਜਾਣਗੀਆਂ? ਬੱਚੇ ਵੀ ਇੰਨਾ ਉਹ ਕਰਦੇ ਨੇ, "ਮੰਮਾ, ਹੁਣ ਤੁਸੀਂ 58 ਸਾਲ ਦੇ ਹੋ ਗਏ, ਤਾਂ ਅਸੀਂ ਹੁਣ ਆਪਣਾ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ?" ਇਹ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਹੈ ਜੀ। ਸਰਕਾਰ ਨੇ ਸਾਡੇ ਬਾਰੇ ਕੁਝ ਨਹੀਂ ਸੋਚਿਆ ਹੈਗਾ। ਸਾਨੂੰ ਪੱਕੇ ਕਰਨ ਦੀ ਬਜਾਏ ਸਾਨੂੰ ਇੱਕਦਮ ਹੀ ਕੱਢ ਰਹੀ ਹੈ ਸਰਕਾਰ।
ਇਹ ਬਹੁਤ ਨਿੰਦਣਯੋਗ ਗੱਲ ਹੈ ਜੀ।
ਮੇਰਾ ਨਾਮ ਜੀ ਮਨਜੋਤ ਕੌਰ, ਪਿੰਡ ਭੱਟੀਵਾਲ ਕਲਾਂ ਤੋਂ। 2008 ਚ ਮੈਨੂੰ ਆਸ਼ਾ ਵਰਕਰ ਰੱਖਿਆ ਗਿਆ। ਕਾਂਤਾ ਚਾਵਲਾ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਸੀ। ਉਦੋਂ ਸਾਨੂੰ ਕੁਝ ਨਹੀਂ ਪੁੱਛਿਆ ਗਿਆ ਸੀ ਕਿ ਤੁਸੀਂ ਕਿਹੜੇ ਪਿੰਡੋਂ ਆ ਰਹੇ ਹੋ, ਕੀ ਤੁਸੀਂ ਪੜ੍ਹਾਈ ਕਰੀ ਹੈ, ਕੀ ਤੁਸੀਂ ਕੰਮ ਕਰੋਗੇ। ਬਸ ਸਾਨੂੰ ਇਹ ਪੁੱਛਿਆ ਗਿਆ ਸੀ ਕੀ ਕੰਮ ਕਰਿਆ ਜਾਊਗਾ। ਸਾਨੂੰ ਇਹ ਪੁੱਛਿਆ ਗਿਆ ਸੀ ਵੀ ਜੱਚਾ ਬੱਚਾ ਦੀ ਤੁਸੀਂ ਜਾਨ ਬਚਾਉਣੀ ਆ। ਉਹ ਜੀ 2008 ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ। ਸਿਰਫ ਅਸੀਂ 5-5, 4-400 ਰੁਪਏ ਤੇ ਕੰਮ ਕਰਦੇ ਰਹੇ ਹਾਂ ਇਹਨਾਂ ਦਾ ਸਿਆਪਾ ਕਰਨ ਵਾਸਤੇ। ਸਿਰਫ 5-5, 4-400 ਰੁਪਏ ਦੇ ਕੰਮ ਕਰਨ ਤੋਂ ਹੁਣ ਕਹਿੰਦੇ ਨੇ ਵੀ 58 ਸਾਲ ਦੀਆਂ ਜਿਹੜੀਆਂ ਹੋ ਗਈਆਂ ਆਸ਼ਾ ਵਰਕਰਾਂ, ਉਹਨਾਂ ਨੂੰ ਕਹਿੰਦੇ ਨੇ ਆਈ ਆਪਣੇ ਘਰਾਂ ਨੂੰ ਚਲੇ ਜਾਓ, ਹੋਰ ਕੁਝ ਨਹੀਂ ਅਸੀਂ ਤੁਹਾਡੇ ਵਾਸਤੇ ਕਰ ਸਕਦੇ। ਕੋਈ ਸਰਕਾਰ ਆਉਂਦੀ ਹੈ, ਕਹਿ ਦਿੰਦੇ ਆ ਹਾਂ ਜੀ ਤੁਹਾਡੇ ਨਾਲ ਮੀਟਿੰਗ ਕਰਾਂਗੇ, ਹਾਂ ਜੀ। ਕੋਈ ਸਿਆਪਾ ਨਹੀਂ ਕਰਦਾ ਹੈਗਾ ਕੋਈ ਵੀ। ਸਾਰੇ ਮਰਦੇ ਰਹਿੰਦੇ ਨੇ, ਜੰਮਦੇ ਰਹਿੰਦੇ ਨੇ। ਕੋਈ ਬਥੇਰੇ ਆਉਂਦੇ ਨੇ, ਐਮਪੀ ਆਉਂਦੇ ਨੇ, ਜਦੋਂ ਲੋੜ ਹੁੰਦੀ ਹੈ ਉਦੋਂ ਸਾਡੇ ਤੱਕ ਆ ਜਾਂਦੇ ਨੇ, ਜਦੋਂ ਲੋੜ ਨਹੀਂ ਹੁੰਦੀ ਉਦੋਂ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ। ਠੀਕ ਹੈ ਜੀ। ਉਹ ਤੋਂ ਬਾਅਦ ਜੀ ਜਿਹੜੇ ਸਾਡੇ ਅਸੀਂ 5-5, 4-4 ਰੁਪਈਆਂ ਤੇ ਕੰਮ ਕਰ ਰਹੇ ਸੀ, ਇਹਨਾਂ ਦਾ ਸਿਆਪਾ ਹੋ ਜਾਏ, ਇਹਨਾਂ ਦਾ ਇਹ ਮਰ ਜਾਣ ਰੱਬ ਕਰਕੇ, ਜਿਹੜੇ ਉੱਪਰ ਕੁਰਸੀਆਂ ਤੇ ਬੈਠੇ ਨੇ, ਇਹਨਾਂ ਦਾ ਹੋ ਜਾਏ, ਇਹਨਾਂ ਦਾ ਬੇੜਾ ਗਰਕ, ਸਾਡੇ ਤੱਕ ਨਾ ਆਉਣ। ਇਹ ਆਉਂਦੇ ਤਾਂ ਹੈ ਨਹੀਂ, ਪਰ ਨਾ ਇਹ ਆਉਣ। ਇਹਨਾਂ ਦਾ ਹੋ ਜੇ ਸਿਆਪਾ। ਜਿਹੜੇ 5-5, 4-4 ਰੁਪਈਆਂ ਦਾ ਸਾਡਾ ਕੰਮ ਤੀ, ਉਹ ਵੀ ਸਾਡੇ ਭੱਤੇ ਕੱਟਤੇ। ਹੁਣ ਇਹਨਾਂ ਦਾ ਬਹਿ ਜੇ ਬੇੜਾ, ਅਸੀਂ ਕਾਹਦੇ ਨਾਲ ਘਰ ਚਲਾਵਾਂਗੇ ਹੁਣ? ਹੁਣ ਤੱਕ ਤਾਂ ਜਦੋਂ ਸਾਡੇ ਹੱਡ ਪੈਰ ਚੱਲਦੇ ਤੇ ਉਦੋਂ ਤੱਕ ਤਾਂ ਇਹਨਾਂ ਦਾ ਸਿਆਪਾ ਕਰਦੇ ਰਹੇ ਅਸੀਂ। ਹੁਣ ਅਸੀਂ ਘਰੇ ਬਹਿ ਜਾਈਏ ਖਾਲੀ ਹੱਥ ਜਾ ਕੇ, ਹੁਣ ਅਸੀਂ ਇਹਨਾਂ ਨੂੰ ਕੀ ਰੋਈਏ, ਹੈਂ? ਦੱਸੋ ਤੁਸੀਂ।